ਸਵਾਗਤ ਹੈ ਬਾਈ ਜੀ ਆਪਣੇ ਬਲੌਗ ਦੇ ਵਿੱਚ। Fast vlog ਹੈ, ਦੋ ਹਜ਼ਾਰ ਪੱਚੀ ਦੀ ਇੱਕ ਤਰੀਕ ਹੈ ਜਨਵਰੀ ਅੱਜ, ਤੇ ਸਾਰੇ ਬਾਈਆਂ ਨੂੰ ਨਵੇਂ ਸਾਲ ਦੀਆਂ ਬਾਈ ਲੱਖ ਲੱਖ ਮੁਬਾਰਕਾਂ। ਸਾਰੇ ਸੱਜਣਾ ਮਿੱਤਰਾਂ ਨੂੰ ਨਵਾਂ ਸਾਲ ਹੈ ਜਿਹੜਾ ਬਾਈ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਆਪਣਾ ਫਸਟ ਬਲੌਗ ਹੈ ਮਿੱਤਰੋ। ਪਹਿਲਾਂ ਆਪਾਂ ਤੁਹਾਨੂੰ ਪਤਾ ਹੈ ਵੀਡੀਓ ਪਾਇਆ ਕਰਦੇ ਸੀ, ਤੇ ਹੁਣ ਨਾਲ ਨਾਲ ਆਪਾਂ ਬਲੌਗ ਵੀ ਲੈ ਕੇ ਆਇਆ ਕਰਾਂਗੇ YouTube ਤੇ। ਤੇ ਮਿੱਤਰੋ ਹੁਣ ਜਿਹੜਾ ਟਾਈਮ ਤਕਰੀਬਨ ਹੋ ਗਿਆ ਸਾਢੇ ਕੁ ਅੱਠ ਵੱਜ ਗਏ ਨੇ, ਤੇ ਉੱਠ ਤਾਂ ਮੈਂ ਪਹਿਲਾਂ ਗਿਆ ਸੀ ਯਾਰ, ਤੇ ਉਹ ਯਾਰਾਂ ਮਿੱਤਰਾਂ ਦੇ ਤੁਹਾਨੂੰ ਪਤਾ ਹੀ ਹੈ ਯਾਰ ਨਵੇਂ ਸਾਲ ਵਾਲੇ ਦਿਨ ਸਾਰਿਆਂ ਦੇ ਮੈਸੇਜ ਰਿਪਲਾਈ ਕਰਨੇ ਪੈਂਦੇ ਨੇ, ਤੇ ਰਿਪਲਾਈ ਕਰੇ ਸਾਰਿਆਂ ਦੇ ਪਹਿਲਾਂ ਉੱਠ ਕੇ, ਸਟੋਰੀਆਂ ਸਟੋਰੀਆਂ ਜਿਹੜੀਆਂ ਆਈਆਂ ਹੋਈਆਂ ਸੀ ਉਹ ਮੈਂਸ਼ਨ ਕਰੀਆਂ ਆਪਾਂ ਨੇ। ਤੇ ਹੁਣ ਤੁਹਾਨੂੰ ਆਪਾਂ ਫਰੈਸ਼ ਹੋ ਕੇ ਤੇ ਦੇਖਦੇ ਹਾਂ ਦਿਨ ਕਿਵੇਂ ਦਾ ਲੰਘਦਾ। ਆਪਾਂ ਨਵਾਂ ਸਾਲ ਹੈ, ਇੱਕ ਤਰੀਕ ਹੈ ਜਨਵਰੀ ਦੀ, ਤੇ ਦੇਖਦੇ ਹਾਂ ਆਪਾਂ ਕੀ ਸਿਸਟਮ ਰਹਿੰਦਾ ਅੱਜ ਦਾ, ਤੇ ਤੁਹਾਨੂੰ ਨਾਲ ਨਾਲ ਦਿਖਾਉਣੇ ਆ। ਸਾਰੇ ਬਲੌਗ ਦੇ ਨਾਲ ਜੁੜੇ ਰਹੋ, ਬਹੁਤ ਫਨੀ ਬਲੌਗ ਵੀ ਰਹਿਣ ਵਾਲਾ ਹੈ ਤੇ ਬਹੁਤ ਘੈਂਟ ਬਲੌਗ ਰਹਿਣ ਵਾਲਾ ਹੈ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਮਿੱਤਰੋ ਫਰੈਸ਼ ਫਰੁਸ਼ ਹੋ ਕੇ, ਨਹਾ ਕੇ ਫਿਰ ਮਿਲਦੇ ਹਾਂ ਬਾਹਰ ਜਾ ਕੇ। ਪਹਿਲਾਂ ਆਪਾਂ ਅੱਜ ਖੇਤ ਗੇੜਾ ਮਾਰ ਕੇ ਆਉਂਦੇ ਹਾਂ, ਤਕਰੀਬਨ ਉੱਥੇ ਕੋਠੇ ਦੀ ਸਫਾਈ ਸਫੂਈ ਕਰਨੀ ਆ। ਬਾਕੀ ਤੁਸੀਂ ਬਣੇ ਰਹੋ ਯਾਰ ਬਲੌਗ ਦੇ ਨਾਲ, ਰੋਮਾਂਚਕ ਹੋਣ ਵਾਲਾ, ਬਹੁਤ ਬਲੌਗ ਘੈਂਟ ਹੋਣ ਵਾਲਾ ਹੈ। ਤੇ ਮਿਲਦੇ ਹਾਂ ਤੁਹਾਨੂੰ ਮਿੱਤਰੋ ਆਪਾਂ ਫਰੈਸ਼ ਹੋ ਕੇ।
ਇਹ ਕੀ ਹਾਲ ਚਾਲ ਨੇ ਮਿੱਤਰੋ? ਫਿਰ ਆਪਾਂ ਰੈਡੀ ਸ਼ੈਡੀ ਹੋ ਗਏ, ਫਰੈਸ਼ ਹੋ ਗਏ, ਤੇ ਹੁਣ ਖੇਤ ਗੇੜਾ ਮਾਰ ਕੇ ਆਉਨੇ ਆ। ਨਾਲੇ ਯਾਰ ਸਾਫ ਸਫਾਈ ਵੀ ਕਰਨ ਵਾਲੀ ਆ ਨਵੇਂ ਸਾਲ ਕਰਕੇ। ਉਰਲੀ ਮੋਟਰ ਤੇ ਕਰਤੀ ਸੀ, ਪਰਲੀ ਤੇ ਕਰਨ ਵਾਲੀ ਆ, ਤੁਹਾਨੂੰ ਦਿਖਾਉਣੇ ਆ, ਬਲੌਗ ਨਾਲ ਜੁੜੇ ਰਹੋ ਤੇ ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ। ਇੱਕ ਮੋਟਰ ਮਿੱਤਰੋ ਆਪਣੀ ਆ ਆ ਗਈ, ਇਹ ਤੇ ਸਫਾਈ ਕੱਲ ਕਰਤੀ ਸੀ ਆਪਾਂ ਨਵੇਂ ਸਾਲ ਕਰਕੇ। ਇਹ ਤੇ ਆਪਾਂ ਸੰਭਰ ਸੁੰਭਰ ਗਏ ਸੀ ਕੱਲ, ਵਧੀਆ ਬਣਾ ਗਏ ਸੀ। ਇੱਥੇ ਇੱਥੇ ਪੇਡੇ ਪੂਡਿਆਂ ਦੀ ਉਹ ਕਰਨ ਵਾਲੀ ਸੀ, ਸਫਾਈ ਕਰਤੀ ਆ ਮੋਟਰ ਤੇ। ਤੇ ਇੱਕ ਮੋਟਰ ਆਪਣੀ ਅੱਗੇ ਆ ਮਿੱਤਰੋ, ਤੇ ਉੱਥੇ ਜਾਂਦੇ ਆ ਹੁਣ। ਉੱਥੇ ਪੱਤਾ ਬਤੌਰੇ ਬਾਹਲੇ ਖਿਲਰੇ ਪਏ ਨੇ ਯਾਰ। ਉਰਲੇ ਕੋਠੇ ਲਈ ਤਾਂ ਆਪਣੇ ਸਾਫ਼ ਹੈ, ਪਰਲੇ ਕੋਠੇ ਲਈ ਯਾਨੀ ਕਿ ਜਿੱਥੇ ਆਪਾਂ ਉੱਥੇ ਥੋੜੇ ਘੱਟ ਜਾਂਦੇ ਆ ਆਪਾਂ, ਤੇ ਉੱਥੇ ਸਾਫ਼ ਸਫਾਈ ਕਰਨ ਵਾਲੀ ਆ। ਬਾਕੀ ਤੁਸੀਂ ਸ- ਦੇਖੋ ਪਿੰਡਾਂ ਦਾ ਮਾਹੌਲ ਸਵੇਰੇ ਸਵੇਰੇ ਦਾ, ਸਰਦੀਆਂ ਦਾ, ਫੁੱਲ ਘੈਂਟ ਗੱਲਬਾਤ ਬਣੀ ਪਈ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਤੇ ਮਿਲਦੇ ਆ ਮਿੱਤਰੋ ਤੁਹਾਨੂੰ ਪਹੁੰਚ ਕੇ ਖੇਤ ਤੇ ਕਰਦੇ ਆ ਗੱਲਾਂ ਬਾਤਾਂ। ਰਸਤੇ ਦੇ ਵਿੱਚ ਮਿੱਤਰੋ ਜਾਂਦੇ ਜਾਂਦੇ ਆਪਾਂ ਨੂੰ ਆ ਮੁੰਡਾ ਮਿਲ ਗਿਆ ਤੇ ਇਹ ਪੂਰਾ ਚੌੜ ਕਰਦਾ ਜਾ ਰਿਹਾ ਆਪਦੀ ਮਸਤੀ ਦੇ ਵਿੱਚ। ਤੇ ਉਹ ਪਿੱਛੇ ਆਂਦੇ ਆਂਦੇ ਨੇ ਦੇਖਿਆ ਕਦੇ ਸੜਕ ਦੇ ਇਹ ਸਾਈਕਲ ਉਹ ਹੁੰਦੇ, ਕਦੇ ਭਜਾ ਲੈਂਦਾ, ਕਦੇ ਹੌਲੀ ਕਰ ਲੈਂਦਾ, ਤੇ ਆਪਦੀ ਮਸਤੀ ਦੇ ਵਿੱਚ ਝੂਮਦਾ ਜਾ ਰਿਹਾ ਮਿੱਤਰੋ। ਇਹਨੂੰ ਕਹਿੰਦੇ ਨੇ ਮਾਸੂਮੀਅਤ ਯਾਰ, ਹਨਾ। ਤੇ ਆਹ ਦੇਖੋ ਆਪਦੇ ਉਹਦੇ ਨਾਲ ਹੀ ਜਾ ਰਿਹਾ ਇਹ ਮੌਜ ਮਸਤੀ ਨਾਲ। ਤੇ ਇਹ ਮਾਸੂਮੀਅਤ ਹੁੰਦੀ ਆ ਯਾਰ, ਹਨਾ, ਵੀ ਐਡੀ ਕੁ ਉਮਰ ਦੇ ਵਿੱਚ ਆਪਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੁੰਦਾ, ਵੀ ਟੈਨਸ਼ਨ ਫਰੀ ਹੁੰਦਾ ਬੰਦਾ। ਦੇਖੋ ਐਂ ਕਦੇ ਸਾਈਕਲ ਨੂੰ ਅੰਦਰ ਕਿਵੇਂ ਕਰਦਾ, ਕਦੇ ਕਿਵੇਂ, ਬਹੁਤ ਕਰਤੱਵ ਦਿਖਾਉਂਦਾ ਆ ਰਿਹਾ ਤਕਰੀਬਨ ਮੈਨੂੰ ਇੱਕ ਕਿਲੋਮੀਟਰ ਤੋਂ ਮੈਂ ਵੀ ਦੇਖਦਾ ਆ ਰਿਹਾ। ਚਲੋ ਮਿੱਤਰੋ ਮਿਲਦੇ ਆ ਤੁਹਾਨੂੰ ਖੇਤ ਜਾ ਕੇ ਯਾਰ। ਲਓ ਵੀ ਮਿੱਤਰੋ ਆਪਾਂ ਪਹੁੰਚ ਗਏ ਆ ਮੋਟਰ ਤੇ। ਤੇ ਇੱਕ ਮੋਟਰ ਮਿੱਤਰੋ ਆਪਣੀ ਆ ਆ ਗਈ। ਇੱਥੇ ਤਾਂ ਸਫਾਈ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਯਾਰ ਉਰੇ ਡੇਲੀ ਗੇੜਾ ਵੱਜਦਾ ਰਹਿੰਦਾ ਤੇ ਡੇਲੀ ਜਿੰਨੀ ਕੁ ਉਹ ਹੁੰਦਾ ਹਨਾ ਸਫਾਈ ਵਗੈਰਾ ਹੁੰਦੀ ਰਹਿੰਦੀ ਆ। ਆਹ ਮੋਟਰ ਤੇ ਆਪਣੀ ਇੱਕ ਮੋਟਰ ਆਪਣੀ ਹੋ ਤੀ ਮਿੱਤਰੋ, ਤੇ ਉੱਥੇ ਯਾਰ ਕਿਉਂਕਿ ਘੱਟ ਜਾਂਦੇ ਆ ਹਨਾ, ਤਕਰੀਬਨ ਮੈਂ ਅੱਠਵੇਂ ਦਸਵੇਂ ਦਿਨ ਗੇੜਾ ਵੱਜੇ, ਤਾਂ ਕਰਕੇ ਯਾਰ ਉੱਥੇ ਸਾਫ ਸਫਾਈ ਕਰਨਾ ਅੱਜ ਮੈਂ ਚੱਲਣ ਵਾਲਾ ਨਵਾਂ ਸਾਲ ਹੈ, ਬਹਾਨੇ ਨਾਲ ਸਫਾਈ ਹੋ ਜੂਗੀ। ਤੇ ਮਿੱਤਰੋ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਆ ਮੋਟਰ ਦੀ। ਇੱਥੇ ਯਾਰ ਕੁੱਤੀ ਸੂਈ ਹੋਈ ਆ, ਕੁੱਤੀ ਸੂਈ ਆ ਉਰੇ, ਆਹ ਕੁੱਤੀ ਸੂਈ ਹੋਈ ਹੈ ਮਿੱਤਰੋ। ਨਾਲੇ ਸਵੇਰੇ ਆਏ ਵੀ ਰੋਟੀ ਰੂਟੀ ਪਾਣ ਆਇਆ ਜਾਂਦਾ। ਚੱਲ ਆਹ ਦੇਖੋ ਉਰੇ ਪੱਤਾ ਬਤੌਰ ਜਿਹਾ ਬਾਹਲਾ ਹੋ ਰਿਹਾ ਯਾਰ ਮਿੱਤਰੋ ਆਹ ਮੋਟਰ ਤੇ ਆਪਣੀ ਤੇ। ਆਹ ਦੇਖੋ ਮੈਂ ਹੁਣ ਨਾਲੇ ਸਫਾਈ ਕਰਦੀ ਹੈ, ਤੁਹਾਨੂੰ ਮਿਲਦੇ ਆ। ਇੱਕ ਮਿੰਟ ਮੈਂ ਰੈਡੀ ਸ਼ੈਡੀ ਹੋ ਲਈਏ ਸਫਾਈ ਵਾਸਤੇ। ਆਹ ਦੇਖੋ ਕੁੰਡਾ ਵੀ ਖੁੱਲੀ, ਕਿਉਂਕਿ ਉਰੇ ਕੋਈ ਚੱਕਰ ਹੀ ਨਹੀਂ ਯਾਰ ਹਨਾ ਆਪਣੀ ਮੋਟਰ ਤੇ ਤਾਂ ਐਡੀ ਕੋਈ ਗੱਲਬਾਤ ਵੀ ਉਹਦੇ ਵਾਲੀ। ਉਹ ਦੇਖੋ ਮਿੱਤਰੋ ਉਹ ਸੀ ਕਤੂਰੇ ਆਹ ਸੀ ਇਹ ਮਿੱਤਰੋ। ਤੇ ਕੋਈ ਚੱਕਰ ਨਹੀਂ ਵੀ ਥੱਲੇ ਸਾਫ ਸਫਾਈ ਕਰਨ ਵਾਲੀ ਹੈ, ਤੇ ਕਰਕੇ ਆਪਾਂ ਤੁਹਾਨੂੰ ਮਿਲਦੇ ਆ ਮਿੱਤਰੋ। ਆਹ ਦੇਖੋ ਸਾਰੇ ਪੱਤੇ ਬਤੌਰ ਟੂਬ ਟਾਪ ਇਕੱਠੀ ਕਰਦੀ ਆਪਾਂ, ਮੰਜਾ ਟੁੱਟਿਆ ਹੋਇਆ ਮੰਜੇ ਨੂੰ ਇੱਕ ਥਾਵੇਂ ਖੜਾ ਕਰ ਦਾਂਗੇ। ਤੇ ਮਿੰਟ ਸੈੱਟ ਆਉਂਦਾ, ਕਿਉਂਕਿ ਆਪਣੇ ਸ਼ਰਟ ਐਨ ਪਾਈ ਹੋਈ ਆ ਯਾਰ ਜੱਚਮੀ ਪੂਰੀ ਵੀ ਪੂਰੀ ਮੋਟੀ ਸ਼ਰਟ ਪਾਈ ਹੋਈ ਆ। ਸਭ ਤੋਂ ਪਹਿਲਾਂ ਯਾਰ ਆਪਾਂ ਟੂਬ ਇਕੱਠੀ ਕਰ ਦਈਏ ਇੱਕ ਪਾਸੇ, ਕਿਉਂਕਿ ਯਾਰ ਟੂਬ ਵਿਚਾਲੇ ਜੇ ਖਿੰਡੀ ਜਿਹੀ ਪਈ ਆ, ਇਹਨੂੰ ਇਕੱਠੀ ਕਰ ਦਈਏ ਇੱਕ ਪਾਸੇ ਆਪਾਂ। ਹੈਗੀ ਤਾਂ ਲੰਬੀ ਬਹੁਤ ਆ ਇਹ, ਤਕਰੀਬਨ ਡੇਢ ਦੋ ਕਿੱਲਿਆਂ ਦੀ ਟੂਬ ਆ ਆਪਣੀ ਇਹ। ਉਧਰ ਇਕੱਠੀ ਕਰ ਦਿੰਦੇ ਆ ਮਿੱਤਰੋ, ਇਹ ਖਿੱਚਣੀ ਕਾਹਨੂੰ, ਅੱਧਾ ਵੀ ਪਈ ਆ ਸਾਰੀ ਮਿੱਟੀ ਦੇ ਵਿੱਚ, ਤੇ ਆਪਾਂ ਖਿੱਚਣੀ ਇਹ ਕਾਹਦੇ ਵਾਸਤੇ। ਚੱਲ ਤੇ ਰੜਕਾ ਵਗੈਰਾ ਚੱਕ ਲਈ ਆਪਾਂ ਮਿੱਤਰੋ, ਝਾੜੂ ਵਗੈਰਾ ਹੋ ਪਿਆ ਤੇ ਮੰਜਾ ਖੜਾ ਕਰਦਾ, ਫਿਰ ਬਣਾਉਂਦੇ ਆ ਗੱਲ ਆਪਾਂ।
ਤੇ ਲਓ ਵੀ ਮਿੱਤਰੋ, ਝਾੜੂ ਵਗੈਰਾ ਮੰਜਾ ਵਗੈਰਾ ਚੱਕ ਕੇ ਆਪਾਂ ਰੈਡੀ ਆ ਸਫਾਈ ਵਾਸਤੇ। ਆਹ ਦੇਖੋ ਯਾਰ, ਪੂਰਾ ਗੰਦ ਪਿਆ ਪਿਆ। ਤੁਹਾਨੂੰ ਮੈਂ ਇੱਕ ਮਿੰਟ ਕਲੋਜ਼ ਸੀਨ ਨਾਲ ਦਿਖਾਉਣਾ। ਬਿਲਕੁਲ ਹੀ ਯਾਰ ਨਾ ਨਾਸ ਵੱਢਿਆ ਪਿਆ, ਪੱਤੇ ਬਹੁਤ ਖਿੰਡਦੇ ਨੇ ਯਾਰ ਦਰਖਤਾਂ ਦੇ। ਆਹ ਦੇਖੋ, ਪੱਤੇ ਇੰਨੇ ਜ਼ਿਆਦਾ ਖਿੰਡਦੇ ਨੇ ਨਾ, ਛੱਡ ਦੋ ਗੱਲਾਂ, ਵੀ ਪੱਤੇ ਪੱਤੇ ਹੋ ਰਹੇ ਨੇ ਥੱਲੇ। ਤੇ ਤੁਹਾਨੂੰ ਮੈਂ ਹੁਣ ਸਫਾਈ ਕਰਦਾ, ਸਫਾਈ ਕਰਕੇ ਮਿਲਦਾ ਮਿੱਤਰੋ, ਤੁਹਾਨੂੰ ਦਿਖਾਉਣੇ ਆ ਮੋਟਰ ਦੀ ਗੱਲਬਾਤ ਕਿਵੇਂ ਬਣਦੀ ਆਪਣੀ ਦੀ। ਲਓ ਵੀ ਮਿੱਤਰੋ, ਸੰਭਰ ਦਾ ਆਪਾਂ ਸਾਰਾ ਦੇਖੋ ਸਾਫ਼ ਕਰਤਾ, ਢੇਰੀ ਲਾਤੀ ਪਿੱਛੇ, ਦੋ ਢੇਰੀਆਂ ਲੱਗ ਗਈਆਂ, ਇੱਕ ਆਹ ਲੱਗ ਗਈ। ਤੇ ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਣਾ। ਆਹ ਦੇਖੋ ਮਿੱਤਰੋ, ਇੱਕ ਢੇਰੀ ਆਹ ਲੱਗ ਗਈ ਫੁੱਲ ਵੱਡੀ, ਇੱਕ ਢੇਰੀ ਆਹ ਲੱਗ ਗਈ। ਆਹ ਉਹਨੂੰ ਚੱਲ ਮੈਂ ਐਂ ਕਰਤਾ ਵਾਂ, ਚੱਲ ਉਰੇ ਆਪਾਂ ਅੱਗ ਲਾ ਦਾਂਗੇ ਸਾਰੀ, ਆਪਣੇ ਨਾਲ ਨਾਲ ਉਹ ਹੋ ਜੂਗੀ, ਪੱਤੇ ਸੈੱਟ ਹੋ ਜਾਣਗੇ। ਤੇ ਸਾਫ਼ ਕਰਕੇ ਮਿੱਤਰੋ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਮੋਟਰ ਹਨਾ ਯਾਰ। ਤੇ ਆਪਾਂ ਮੋਟਰ ਦੇ ਯਾਰ ਘੱਟ ਆਉਂਦੇ ਆ ਵੀ, ਇਸ ਕਰਕੇ ਸਾਫ਼ ਸਫਾਈ ਇਹਦੀ ਘੱਟ ਹੁੰਦੀ ਹੈ ਵਿਚਾਰੀ ਦੀ, ਕਿ ਜੇ ਤਾਂ ਬੰਦਾ ਡੇਲੀ ਆਉਂਦਾ ਰਹੇ ਮੋਟਰ ਤੇ ਤੇ ਫਿਰ ਤਾਂ ਹੁੰਦੀ ਰਹੇ। ਉਹ ਮੋਟਰ ਤੇ ਆਪਾਂ ਡੇਲੀ ਆਉਂਦੇ ਰਹਿੰਦੇ ਆ ਮਿੱਤਰੋ, ਉਹਦੀ ਸਾਫ਼ ਸਫਾਈ ਉਹ ਰਹਿੰਦੀ ਹੈ ਮੋਟਰ ਦੀ, ਕਿਉਂਕਿ ਯਾਰ ਉੱਥੋਂ ਆ ਕੇ ਮੁੜ ਜਾਂਦੇ ਆ ਹਨਾ, ਗੇੜਾ ਮਾਰਨਾ ਹੁੰਦਾ ਤਾਂ ਉੱਥੋਂ ਆ ਕੇ ਉਹ ਹੋ ਜਾਂਦਾ। ਇੱਥੇ ਤਾਂ ਤਕਰੀਬਨ ਮੈਨੂੰ ਲੱਗਦਾ ਜਦੋਂ ਵੀ ਆਉਣਾ ਮੋਟਰ ਚਲਾਉਣੀ ਆਉਣੇ ਆ ਬਸ ਇੱਕ ਵਾਰੀ, ਜੇ ਜਦੋਂ ਵੀ ਆਉਣਾ ਜਾਂ ਆਟੋਮੈਟਿਕ ਲਾਉਣ ਜਾਂ ਕੱਟਣ ਆਉਣੇ ਆ। ਤੇ ਇਸ ਕਰਕੇ ਯਾਰ ਸਫਾਈ ਸਫੂਈ ਘੱਟ ਹੁੰਦੀ ਆ ਉਰੇ। ਤੇ ਉਰੇ ਬਹਿਨੇ ਬੁਨੇ ਵੀ ਘੱਟ ਆ, ਉਹ ਮੋਟਰ ਦੀ ਬਹਿ ਜਾਂਦੇ ਆ, ਕਿਉਂ ਯਾਰ ਪਿੱਛੋਂ ਆ ਕੇ ਉੱਥੇ ਹੀ ਖੜ ਜਾਂਦਾ ਬੰਦਾ, ਉੱਥੇ ਹੀ ਬਹਿ ਜਾਂਦਾ ਤੇ ਉੱਥੋਂ ਹੀ ਵਾਪਸ ਹੋ ਜਾਂਦੇ ਨੇ। ਜੇ ਗੇੜਾ ਮਾਰਨਾ ਹੁੰਦਾ ਤਾਂ ਉੱਥੋਂ ਹੀ ਮਾਰ ਜਾਂਦੇ ਨੇ। ਤੇ ਹੁਣ ਮਿੱਤਰੋ ਸਾਫ ਸਫਾਈ ਆਪਾਂ ਇਹ ਮੋਟਰ ਦੀ ਵੀ ਕਰਤੀ ਤੇ ਇਹਨੂੰ ਅੱਗ ਲਾ ਦੀ, ਤੁਹਾਨੂੰ ਫਿਰ ਦਿਖਾਉਣੇ ਆਪਾਂ, ਫੇਰ ਗੱਲ ਬਣੂਗੀ। ਹਜੇ ਤਾਂ ਕਿਉਂਕਿ ਫੇਰ ਵੀ ਪੱਤੇ ਯਾਰ ਦਿਖੀ ਜਾਂਦੇ ਨੇ ਹਨਾ ਵੀਡੀਓ ਦੇ ਵਿੱਚ। ਜਦੋਂ ਆਪਾਂ ਹੁਣ ਅੱਗ ਲਾ ਦੀ, ਮੈਂ ਚੱਕ ਲਿਆ ਦੀ ਡੱਬੀ, ਉਹ ਮੋਟਰ ਤੇ ਪਈ ਤੀ ਆਪਣੀ, ਉਹ ਮੋਟਰ ਤੋਂ ਚੱਕ ਲਿਆ ਸੀਗਾ ਮੈਂ। ਲਓ ਵੀ ਮਿੱਤਰੋ, ਜਿਹੜੇ ਪੱਤੇ ਆਪਾਂ ਸੰਭਰੇ ਸੀ, ਪੱਤੇ ਇਕੱਠੇ ਕਰੇ ਸੀ, ਤੇ ਉਹੀ ਪੱਤੇ ਨੂੰ ਆਪਾਂ ਨੇ ਹੁਣ ਧੂਈ ਲਾ ਲਈ। ਦੋ ਕੰਮ ਦੇ ਗਏ ਮਿੱਤਰੋ, ਨਾਲ ਤਾਂ ਮੋਟਰ ਤੇ ਸਫਾਈ ਹੋ ਗਈ, ਨਾਲੇ ਸੇਕ ਲਾਂਗੇ ਵਧੀਆ ਉਰੇ। ਤੇ ਉਹ ਮੋਟਰ ਤੋਂ ਡੱਬੀ ਲਿਆਏ ਸੀ ਮਿੱਤਰੋ ਆਪਾਂ ਆਪਣੀ ਤੋਂ ਚੱਕ ਕੇ, ਤੇ ਮੋਟਰ ਤੇ ਬੜਾ ਆਪਣੀ ਤੇ ਧੂੰਆਂ ਧਾਰ ਕਰਤਾ ਆਪਾਂ ਨੇ, ਆ ਦੇਖੋ। ਤੇ ਇੱਧਰ ਵੀ ਸੇਕ ਲਈ ਆਪਾਂ ਇੱਧਰ ਯਾਰ, ਮੈਂ ਤਾਂ ਨਹੀਂ ਉਹ ਕਰਿਆ ਹੈਗਾ, ਮੈਂ ਕਿਹਾ ਚੱਲ ਆਪ ਹੀ ਅੱਗ ਚੜ ਜੂਗੀ। ਤੇ ਮਿਲਦੇ ਆ ਤੁਹਾਨੂੰ ਮਿੱਤਰੋ ਨਵੇਂ ਕਨਸੈਪਟ ਦੇ ਨਾਲ। ਰੋਟੀ ਪਾਣੀ ਖਾ ਲਈਏ, ਫਿਰ ਦੇਖਦੇ ਆ ਕਿੱਧਰ ਦੀ ਤਿਆਰੀ ਬਣਦੀ ਅੱਜ। ਮੋਟਰ ਵਾਲਾ ਕੰਮ ਸੀ ਜਿਹੜਾ ਆਪਾਂ ਨਿਬੇੜਤਾ, ਤੁਸੀਂ ਦੇਖ ਸਕਦੇ ਹੋ। ਤੇ ਕਣਕ ਵਗੈਰਾ ਆਪਣੀ ਮਿੱਤਰੋ ਰਮਾਈ ਪਈ ਐ, ਮੋਟਰਾਂ ਬੰਦ ਨੇ ਆਪਣੀਆਂ। ਤੇ ਉਹ ਵੀ ਯਾਰ ਆਪਣੇ ਏਰੀਏ 'ਚ ਹਨਾ, ਸੰਗਰੂਰ ਏਰੀਏ 'ਚ ਵੀ ਵਧੀਆ ਮੀਂਹ ਵੀ ਵਧੀਆ ਪੈ ਗਿਆ ਯਾਰ, ਰੇਹ ਪੈ ਗਈ ਇੱਕ ਇੱਕ ਬਾਰਾਂ ਲਾ ਲਓ ਵੀ ਮੀਂਹ- ਉਹ ਹੋ ਗਿਆ ਮੀਂਹ ਨਾਲ ਵਧੀਆ ਮੀਂਹ ਪੈ ਗਿਆ ਯਾਰ, ਯਾਨੀ ਕਿ ਜਦੋਂ ਰਮਾਈ ਵਾਂਗੂ ਹੋ ਗਈ ਸੀ ਜਦੋਂ ਮੀਂਹ ਪਿਆ ਸੀ। ਮੀਂਹ ਪਏ ਨੂੰ ਵੀ ਚਾਰ ਕੁ ਦਿਨ ਹੀ ਹੋਏ ਨੇ ਲਾ ਲਓ ਹੁਣ ਤਾਂ। ਤੇ ਵਧੀਆ ਕਿ ਅਹ ਦੂਜੀ ਦੂਜੀ ਵਾਰੀ ਪਾਤੀ ਆਪਾਂ ਨੇ ਮਿੱਤਰੋ, ਤਕਰੀਬਨ ਡੀਏਪੀ ਦੇ ਪਾਤੇ ਆਪਾਂ ਨੇ ਤਿੰਨ ਤਿੰਨ ਗੱਟਿਆਂ ਵਾਂਗੂ ਪਾਤੇ ਮਿੱਤਰੋ। ਆਪਣੇ ਏਰੀਏ 'ਚ ਜ਼ਿਆਦਾ ਯਾਰ ਕਣਕ ਹੀ ਹੁੰਦੀ ਆ ਹਨਾ, ਵੀ ਆਲੂ ਵਗੈਰਾ ਆਪਣੇ ਏਰੀਏ 'ਚ ਆਲੂ ਇਹ ਖੇਤੀ ਨਹੀਂ ਹੁੰਦੀ ਹਨਾ, ਕੱਲੀ ਆਪਣੇ ਕਣਕ ਹੀ ਜ਼ਿਆਦਾ ਬੀਜਦੇ ਨੇ ਜਾਂ ਲਾ ਲਓ ਕੋਈ ਸੌ ਚੋਂ ਰੀਅਰ ਵੀ ਕਿੱਲਾ ਦੋ ਕਿੱਲਾ ਆਲੂਆਂ ਦਾ ਬੀਜ ਦਿੰਦਾ ਹਨਾ, ਵੀ ਇੰਨੀ ਜ਼ਿਆਦਾ ਆਪਣੇ ਜ਼ਿਆਦਾ ਤਾਂ ਕਣਕ ਹੀ ਹੁੰਦੀ ਆ ਆਪਣੇ ਮਿੱਤਰੋ। ਆਪਣੇ ਤਾਂ ਏਰੀਏ 'ਚ ਹੀ ਕਣਕ ਹੈ, ਮੈਂ ਤਾਂ ਆਲੂ ਦੇਖੇ ਹੀ ਨਹੀਂ ਹੈਗੇ ਕਿਤੇ ਆਪਣੇ ਏਰੀਏ 'ਚ ਤਾਂ ਲੱਗੇ ਹੋਏ। ਬਾਕੀ ਇੱਧਰ ਝਲੂਰ ਸਾਈਡ ਤੇ ਰਾਤਰਾਣਾ ਸਾਈਡ ਹੈਗੇ ਨੇ ਮਿੱਤਰੋ, ਦੋ ਚਾਰ ਕਿੱਲੇ ਲੱਗੇ ਹੋਏ ਦੇਖੇ ਨੇ ਮੈਂ। ਆਪਣੇ ਘੱਟ ਨੇ ਮਿੱਤਰੋ ਆਪਣੇ ਏਰੀਏ 'ਚ। ਸੰਗਰੂਰ ਚ ਲਾ ਲਓ, ਆਪਣਾ ਲਹਿਰਾ ਗਾਗਾ ਏਰੀਆ ਆ ਗਿਆ, ਆਪਣੇ ਏਰੀਏ 'ਚ ਬਹੁਤ ਘੱਟ ਦੇਖਦਾ ਮੈਂ। ਬੱਲਰਾ ਸਾਈਡ ਇੱਧਰ ਵਧੀਆ, ਇੱਧਰ ਵੀ ਹੈਗੇ ਨੇ ਹਾਂ ਆਲੂ ਲੱਗੇ ਹੋਏ, ਆਲੂ ਜਾਂ ਹੋਰ ਦਾਲ ਸਬਜ਼ੀਆਂ, ਤੇ ਆਪਣੇ ਤਾਂ ਕਣਕ ਹੀ ਹੁੰਦੀ ਹੈ ਜ਼ਿਆਦਾਤਰ ਮਿੱਤਰੋ। ਤੇ ਮਿਲਦੇ ਆ ਤੁਹਾਨੂੰ। ਉਰੇ ਆਇਓ, ਸੇਕ ਲਿਓ ਜਾ। ਕੁਰ ਕੁਰ ਕੁਰ। ਕੈਸੇ ਹੋ? ਲਓ ਵੀ ਮਿੱਤਰੋ, ਘਰੇ ਚੱਲੀਏ ਹੁਣ ਆਪਾਂ। ਚਾਬੀ ਲਾ ਲਈ ਆਪਣੀ ਦੋ ਜਾਲੇ ਨੂੰ ਤੇ ਕੈਸੇ ਹੋ? ਹਾਂ, ਹੁਣ ਮਿੱਤਰੋ ਆਪਾਂ ਚੱਲੀਏ ਘਰੇ ਯਾਰ, ਤੇ ਆਪ ਹੀ ਸਾਫ਼ ਹੋ ਜੂਗਾ ਨਾ, ਆਪ ਹੀ ਅੱਗੇ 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 ਜਾ ਕੇ ਸਾਫ਼ ਹੋ ਜਾਣਗੇ ਸਾਰੇ ਪੱਤੇ ਜੇ। ਤੇ ਵਧੀਆ ਧੂਈ ਵੀ ਚੱਲ ਰਹੀ ਹੈ। ਸੇਕ ਕੇ ਤੇ ਰੋਟੀ ਪਾਣੀ ਖਾਈਏ ਯਾਰ ਘਰੇ ਜਾ ਕੇ ਹਨਾ। ਟਾਈਮ ਬਹੁਤ ਹੋ ਗਿਆ ਮਿੱਤਰੋ ਆਇਆਂ ਨੂੰ। ਪਹਿਲਾਂ ਇੱਕ ਯਾਰ ਮਿੱਤਰ ਆ ਗਿਆ ਦੀ ਮੋਟਰ ਤੇ, ਉਹਦੇ ਨਾਲ ਗੱਲਾਂ ਮਾਰੀ ਗਏ ਬੈਠੇ। ਤੇ ਉਦੋਂ ਬਾਅਦ ਮਿੱਤਰੋ ਨਾ ਆਪਾਂ ਨੂੰ ਦੋ ਤਿੰਨ ਕੰਮ ਜੇ ਨੇ ਘਰੇ। ਇੱਕ ਤਾਂ ਮਿੱਤਰੋ ਆਪਾਂ ਨੇ ਟਰੈਕਟਰ ਦਾ ਯਾਰ ਬੂਫਰ ਜਾਂ ਆਪਣਾ ਯਾਰ ਮਿੱਤਰ ਇੱਕ ਸਾਦੀ ਹਰੀ ਆਪਣੇ ਪਿੰਡੇ ਦੇ ਨਾਲ ਹੀ ਪਿੰਡ ਪੈ ਜਾਂਦਾ ਹੈਗਾ, ਤਕਰੀਬਨ ਦਸ ਕਿਲੋਮੀਟਰ ਤੇ, ਦਸ ਬਾਰਾਂ ਕਿਲੋਮੀਟਰ ਤੇ, ਉਹ ਡੈਕਾਂ ਦਾ ਕੰਮ ਕਰਦਾ ਯਾਰ। ਆਪਣੇ ਬੂਫਰ ਦੀ ਮੈਗਨੇਟ ਜੀ ਪਾਟ ਗਈ ਸੀ ਟਰੈਕਟਰ ਦੇ ਦੀ, ਉਹ ਫੜਾ ਕੇ ਆਉਣਾ ਸੀ ਅੱਜ ਉਹਨੂੰ। ਦੇਖਦੇ ਆ ਜੇ ਅੱਜ ਟਾਈਮ ਲੱਗਿਆ ਮਿੱਤਰੋ ਅੱਜ ਫੜਾ ਕੇ ਆਵਾਂਗੇ, ਜੇ ਚਲੋ ਟਾਈਮ ਲੱਗੇ ਦੀ ਗੱਲ ਹੈ ਹਨਾ, ਵੀ ਪ੍ਰਮਾਤਮਾ ਜੇ ਟਾਈਮ ਲੱਗੂਗਾ ਤਾਂ ਫੜਾ ਕੇ ਆਵਾਂਗੇ, ਵੀ ਨਹੀਂ ਕੰਮ ਆਪਾਂ ਨੂੰ ਦੋ ਤਿੰਨ ਹੋਰ ਨੇ ਅੱਜ ਯਾਰ ਘਰੇ, ਠੀਕ ਹੈ। ਇੱਕ ਲਹਿਰੇ ਵੀ ਜਾ ਕੇ ਆਉਣਾ, ਤੇ ਉਦੋਂ ਬਾਅਦ ਤੈਨੂੰ ਪਤਾ ਤੁਹਾਨੂੰ ਪਤਾ ਹੀ ਹੈ ਯਾਰ ਵੀ ਧੁੱਪ ਧੱਪ ਚੜਿਆ ਹੁੰਦੀ ਹੈ ਤੇ ਰਨਿੰਗ ਦਾ ਟਾਈਮ ਹੋ ਜਾਂਦਾ, ਫਿਰ ਰਨਿੰਗ ਲਾਉਣ ਜਾਵਾਂਗੇ। ਤੇ ਮਿਲਦੇ ਆ ਤੁਹਾਨੂੰ ਮਿੱਤਰੋ ਰੋਟੀ ਪਾਣੀ ਖਾ ਕੇ, ਤੇ ਆਪਾਂ ਦੇਖਦੇ ਆ ਕਿੱਧਰ ਦਾ ਅੱਜ ਆਪਣਾ ਉਹਦਾ ਕਹਣਾ ਟ੍ਰਿਪ ਬਣਦਾ। ਤੇ ਚਲੋ ਠੀਕ ਹੈ ਮਿੱਤਰੋ, ਮਿਲਦੇ ਆ ਤੁਹਾਨੂੰ, ਰੋਟੀ ਪਾਣੀ ਖਾ ਲਈਏ।
ਲਓ ਵੀ ਮਿੱਤਰੋ, ਆਪਣੇ ਪੁਰਾਣੇ ਯਾਰ ਮਿੱਤਰ ਆਏ ਦੀ ਮਿਲਣ ਵਾਸਤੇ।
ਆਇਆ ਹੁਣ ਆਇਆ।
ਇਹ ਜਿਹੜੇ ਕੰਮ
ਇਹ ਬਾਈ ਛੋਟੇ ਵੱਡੇ ਸਕੈਨਰ ਲਾਉਂਦੇ ਨੇ।
ਇਹ ਬਾਈ ਸਕੈਨਰਾਂ ਦਾ ਕੰਮ ਕਰਦੇ ਨੇ, ਤੇ ਜਿਨ੍ਹਾਂ ਨੇ ਵੀ ਸਕੈਨਰ ਲਵਾਉਣਾ ਬਾਈਆਂ ਦਾ ਕੰਟੈਕਟ ਨੰਬਰ ਮੈਂ ਪਾ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਤੇ ਕੋਈ ਚੱਕਰ ਨਹੀਂ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੂੰਗਾ।
nine eight five four eight four eight five double zero.
ਤੇ ਬਾਈ ਸਕੈਨਰ ਲਾਉਣ ਆਏ ਸੀ, ਆਪਣੇ ਤਾਂ ਲੱਗ ਰਹੇ ਸੀ ਯਾਰ, ਯਾਰ ਮਿੱਤਰ ਦੇ ਹੋਰ ਦੇ ਲਾਉਣ ਆਏ ਸੀ ਕਿਸੇ ਦੇ, ਤੇ ਆਪਾਂ ਨੂੰ ਵੈਸੇ ਮਿਲਣ ਆ ਗਏ।
ਲਓ ਵੀ ਮਿੱਤਰੋ, ਇੱਕ ਮਿੱਤਰ ਆਪਾਂ ਨੇ ਆ ਚੱਕ ਲਿਆ। ਇਹ ਮੁੰਡੇ ਨੇ ਗੱਲ ਹੋਰ ਹੀ ਦੱਸੀ ਹੈ, ਕਹਿੰਦਾ ਮੈਂ ਫੋਨ ਲਾਇਆ ਸੀ ਯਾਰ, ਕਹਿੰਦਾ ਵੀਹ ਪਰਸੈਂਟ ਤੇ ਚਾਰਜਰ ਰਹਿ ਗਿਆ, ਕਹਿੰਦਾ ਚੌਦਾਂ ਪਰਸੈਂਟ ਪਤੰਦਰ ਚਾਰਜ ਲਾਏ ਤੋਂ ਛੇ ਪਰਸੈਂਟ ਘਟ ਗਿਆ ਸਮਾਂ।
ਸਤਿ ਸ੍ਰੀ ਅਕਾਲ ਜੀ। ਹੋਰ ਯਾਰ ਕੀ ਕਰੀਏ, ਆ ਦੇਖ ਲਓ ਬਾਈ,
ਇੱਕ ਫੋਨ ਇਹ ਅਪਡੇਟ ਮਾਡਲ ਚੱਕੀ ਫਿਰਦਾ ਪਤਾ ਪ੍ਰਾਹੁਣਾ, ਇਹ ਚਾਰਜ ਲਾਏ ਤੋਂ ਕਹਿੰਦਾ ਵੀਹ ਦੀ ਪਹਿਲਾਂ, ਹੁਣ ਚੌਦਾਂ ਰਹਿ ਗਿਆ।
ਆ ਦੇਖੋ ਬਾਈ, ਚੌਦਾਂ ਪਰਸੈਂਟ ਹੀ ਰਹਿ ਗਿਆ ਮੇਰੇ ਸਾਲੇ ਕੋਲ।
ਤੇ ਹੁਣ ਇੱਕ ਇੱਕ ਅਜੀਜ਼ ਨੂੰ ਹੋਰ ਚੱਕਦੇ ਆਪਾਂ, ਐਟਮ ਹੈ ਸਾਡੇ ਪਿੰਡ ਦੀ ਤੇ ਸਾਡਾ ਯਾਰ ਮਿੱਤਰ।
ਬੋਤੀ ਦੇ ਨੇ ਬਾਈ ਉਹਨੂੰ, ਐਡੀ ਵੱਡੀ ਆ ਉਹ।
ਚਲੋ ਕੋਈ ਗੱਲ ਨਹੀਂ, ਹਾਸੀ ਮਜ਼ਾਕ ਦੇ ਨਾਲ ਬਲੌਗ ਦੀਆਂ ਸ਼ੁਰੂਆਤਾਂ ਤਾਂ ਬਹੁਤ ਚਿਰ ਦੀਆਂ ਹੋ ਰਹੀਆਂ ਨੇ। ਤੇ ਤੂੰ ਚਲਾ ਲੈ। ਤੇ
ਆ ਬਾਈ ਬੋਤੀ ਦੇ ਘਰ ਦਾ ਫੋਨ ਆ ਗਿਆ।
ਫੋਨ ਆ ਗਿਆ ਉਹਦੇ ਘਰੋਂ ਏ, ਤੇ ਚੱਲਦੇ ਆ ਉਹਨੂੰ ਲੈਣ ਮਿੱਤਰੋ।
ਹੈਲੋ, ਦੱਸੋ ਕੰਮ।
ਲਓ ਵੀ ਮਿੱਤਰੋ, ਮੁੰਡੇ ਆ ਗਏ। ਮੁੰਡੇ ਕਹਿੰਦੇ ਮੋਟਰ ਤੇ ਚੱਲਦੇ ਆ, ਖਾਣੇ ਪੀਣੇ ਆ। ਤੇ ਮੁੰਡਾ ਚੀਜ਼ ਹੀ ਬਾ ਬੰਬ ਲਈ ਫਿਰਦਾ ਹੈ, ਜਿਹਨੂੰ ਐਫ ਜ਼ੈਡ ਕਹਿੰਦੇ ਨੇ ਮਿੱਤਰੋ। ਬਾਅਦ ਸੁਣਾਵਾਂਗੇ ਤੁਹਾਨੂੰ ਰੋਡ ਤੇ ਜਾਂਦੇ ਦੀ ਆਪਾਂ।
I hope ਸਭ ਤੁਸੀਂ ਠੀਕ ਹੋਵੋਗੇ। ਇਹ R fifteen ਹੈ ਜਿਹੜਾ ਮੋਟਰਸਾਈਕਲ ਆ। ਇਹ ਹਰਮਨਵੀਰ ਕਹਿੰਦਾ ਗੇੜਾ ਦੇਖਾਂਗੇ ਆਪਾਂ ਇਹਦਾ।
ਕੀ ਲੱਛਣ ਹੈ ਬਈਆ?